ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਕਿਹਾ ਕਿ ਜਾਂ ਤਾਂ ਡਾਕਟਰ ਡਿਊਟੀ ਤੇ ਤੁਰੰਤ ਵਾਪਸ ਆਵੇ ਜਾਂ 50 ਲੱਖ ਰੁਪਏ ਦਾ ਬੌਂਡ ਜਮ੍ਹਾਂ ਕਰਵਾਏ, ਜੋ ਕਿ ਸਰਕਾਰੀ ਐਮਡੀ ਕੋਰਸ ਕਰਦੇ ਸਮੇਂ ਸੇਵਾ ਸ਼ਰਤਾਂ ਅਨੁਸਾਰ ਲਾਜ਼ਮੀ ਹੈ। ਇਸ ਤੋਂ ਬਾਅਦ ਹੀ ਅਸਤੀਫਾ ਮਨਜ਼ੂਰ ਕੀਤਾ ਜਾਵੇਗਾ। ਅਜਿਹਾ ਨਾ ਕਰਨ ਦੀ ਸੂਰਤ ਦੇ ਵਿੱਚ ਕਾਨੂੰਨੀ ਕਾਰਵਾਈ ਨਿਸ਼ਚਿਤ ਹੈ। ਇਸ ਮੁੱਦੇ ਤੇ ਐਡਵੋਕੇਟ ਹਰਸ਼ ਭੱਲਾ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਰਕਾਰ ਕੇ ਡਾਕਟਰ ਵਿਰੁੱਧ ਤੁਰੰਤ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਉਸ ਦੀ ਗੈਰ ਕਾਨੂੰਨੀ ਕਾਰਨ ਮਰੀਜ਼ਾਂ ਨੂੰ ਗੰਭੀਰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਡਾਕਟਰ ਭੱਲਾ ਨੇ ਇਹ ਵੀ ਮੰਗ ਕੀਤੀ ਹੈ ਕਿ ਡਾਕਟਰ ਦੀ ਗੈਰ ਹਾਜ਼ਰੀ ਕਾਰਨ ਮਰੀਜ਼ਾਂ ਅਤੇ ਸਰਕਾਰ ਨੂੰ ਹੋਏ ਨੁਕਸਾਨ ਦੀ ਭਰਪਾਈ ਉਹਨਾਂ ਦੀ ਤਨਖਾਹ ਤੋਂ ਕੀਤੀ ਜਾਵੇ, ਤਾਂ ਜੋ ਭਵਿੱਖ ਵਿੱਚ ਹੋਰ ਡਾਕਟਰਾਂ ਨੂੰ ਸਬਕ ਸਿਖਾਇਆ ਜਾ ਸਕੇ।
ਸਾਡੇ ਕੋਲ ਡਾਕਟਰ ਅੰਕਿਤ ਅਗਰਵਾਲ ਪੋਸਟਡ ਸੀਗੇ ਐਜ਼ ਕੀ ਕਹਿੰਦੇ ENT specialist. ਇਹਨਾਂ ਵੱਲੋਂ PCMS ਦੇ ਰਾਹੀਂ ਜਿਹੜੀ ਹੈਗੀ ਹੈ 60% ਕੋਟੇ ਦੇ ਰਾਹੀਂ ਜਿਹੜੀ ਹੈਗੀ ਹੈ ਪੋਸਟ ਗ੍ਰੈਜੂਏਸ਼ਨ ਕੀਤੀ ਗਈ ਹੈ। ਤੇ ਜਿਹੜਾ ਹੈਗਾ ਇਹਦੇ ਵਿੱਚ ਇਹ ਸਾਡੇ ਕੋਲੋਂ 9/9/2023 ਨੂੰ ਇਹਨਾਂ ਨੇ ਜਿਹੜਾ ਸਪੀਡ ਪੋਸਟ ਰਾਹੀਂ ਭੇਜਿਆ ਸੀਗਾ ਅਸਤੀਫਾ, ਤੇ ਉਸ ਤੋਂ ਬਾਅਦ ਚੋਂ ਇਹ ਗੈਰ ਹਾਜ਼ਰ ਚੱਲ ਰਿਹਾ।
ਸਰ, ਅੱਗੇ ਕੀ ਪ੍ਰੋਸੀਜਰ ਸੀ ਇਹਨਾਂ ਦੀ ਜਿਹੜੀ ਗੈਰ ਹਾਜ਼ਰੀ ਚੱਲਦੀ ਹੈ?
ਇਹਦੇ ਵੱਲੋਂ ਸਾਡੇ ਵੱਲੋਂ ਜਿਹੜਾ ਹੈਗਾ SMO office ਵੱਲੋਂ ਸਿਵਲ ਸਰਜਨ ludhiana ਡਾਕਟਰ ਜਸਬੀਰ ਔਲਖ ਸਰ ਸੀਗੇ, ਉਹਨਾਂ ਵੱਲੋਂ ਕੀ ਕਹਿੰਦੇ ਜਿਹੜਾ ਹੈ ਲਿਖ ਕੇ ਭੇਜਿਆ ਸੀਗਾ ਤੇ ਉਹਨਾਂ ਵੱਲੋਂ 22/1/2024 ਚ ਜਿਹੜਾ ਹੈਗਾ ਡਾਇਰੈਕਟਰ ਸਾਹਿਬ ਨੂੰ ਕੀ ਕਹਿੰਦਾ ਜਿਹੜਾ ਹੈ ਲਿਖ ਕੇ ਡਾਇਰੈਕਟਰ ਹੈਲਥ ਸਰਵਿਸਿਜ਼ ਨੂੰ ਭੇਜਿਆ ਹੋਇਆ, ਜਿਹਦਾ ਉਤਾਰਾ ਪ੍ਰਿੰਸੀਪਲ ਸੈਕਟਰੀ ਹੈਲਥ ਸਰ ਨੂੰ ਤੇ ਕੀ ਕਹਿੰਦਾ ਜਿਹੜਾ ਹੈ ਮੈਨੂੰ ਵੀ ਉਸ ਦਾ ਉਤਾਰਾ ਹੈ ਤੇ ਸੰਬੰਧਿਤ ਡਾਕਟਰ ਨੂੰ ਵੀ ਭੇਜਿਆ ਗਿਆ।
ਸਰ, ਇਹਦੇ ਰੂਲਸ ਦੇ ਕੁਝ ਖਿਲਾਫ ਵੀ ਕਿਸੇ ਅਸਤੀਫਾ ਦਿੱਤਾ ਤਾਂ ਕਰਕੇ ਪ੍ਰਵਾਨ ਨਹੀਂ ਹੋਇਆ, ਕਿਉਂਕਿ ਸ਼ਰਤਾਂ ਹੁੰਦੀਆਂ।
ਜਿਹੜਾ ਪਹਿਲੀ ਗੱਲ ਇਹ ਹੈ ਕਿ ਇਹਦੇ ਵਿੱਚ ਜੋ ਇੱਕ ਤਰੀਕਾ ਹੁੰਦਾ ਕਿ ਕਹਿੰਦੇ ਅਸਤੀਫੇ ਦਾ, ਉਹ ਇਹ ਹੈ ਕਿ ਜੇ ਤਾਂ ਤੁਸੀਂ 3 ਮਹੀਨੇ ਦਾ ਨੋਟਿਸ ਦੇ ਕੇ ਕੀ ਕਹਿੰਦੇ ਕਰਦੇ ਹੋ ਅਸਤੀਫਾ, ਤੇ 3 ਮਹੀਨੇ ਦੀ ਤੁਸੀਂ ਪੇ ਡਰਾ ਕਰ ਸਕਦੇ ਹੋ, ਤਾਂ ਕੁਝ ਪੈਸੇ ਨਹੀਂ ਜਮ੍ਹਾਂ ਕਰਾਉਣੇ ਪੈਂਦੇ। ਦੂਸਰਾ ਪਾਰਟ ਇਹ ਹੈ ਕਿ ਵੀ ਜੇ ਤੁਸੀਂ 24 ਘੰਟੇ ਦਾ ਅਸਤੀਫਾ ਦਿੰਦੇ ਹੋ ਤੇ ਉਹਦੇ ਵਿੱਚ ਤੁਹਾਨੂੰ ਪੇ ਕੀ ਕੀ ਕਹਿੰਦੇ ਜਮ੍ਹਾਂ ਕਰਾਉਣੀਆਂ ਪੈਂਦੀਆਂ। ਤੇ ਇਹ ਤਾਂ ਅਸਤੀਫਾ ਪ੍ਰਵਾਨ ਹੋਣ ਦਾ ਜਿਹੜਾ ਪ੍ਰੋਸੈਸ ਹੈ ਇਹਦੇ ਵਿੱਚ, ਕਿਉਂਕਿ ਇਹ ਬੌਂਡਡ ਹੈ ਕੀ ਕਹਿੰਦੇ ਡਾਕਟਰ, ਇਹਨੂੰ 10 ਇਅਰਸ ਦੀ ਸਰਵਿਸ ਕਰਨੀ ਸੀ ਬੌਂਡ ਤੋਂ ਬਾਅਦ, ਤੇ ਇਹਨਾਂ ਨੇ 50 ਲੱਖ ਰੁਪਏ ਦਾ ਕੀ ਕਹਿੰਦੇ ਬੌਂਡ ਜਿਹੜਾ ਹੈਗਾ ਭਰਿਆ ਹੋਇਆ। 50 ਲੱਖ ਦਾ ਜਿਹੜਾ ਬੌਂਡ ਹੁੰਦਾ ਹੈ, ਉਹ ਸਰਕਾਰ ਵੱਲੋਂ ਜਿੱਦਾਂ ਮੰਤਰੀ ਸਾਹਿਬ, ਹੈਲਥ ਮਿਨਿਸਟਰ ਸਰ ਤੱਕ ਸੀਗਾ ਕਿ ਵੀ ਜਾਂ ਤਾਂ ਉਹ ਕੀ ਕਹਿੰਦੇ ਆਪਣੀ ਡਿਊਟੀ ਜੁਆਇਨ ਕਰਨਗੇ ਤੇ ਜਾਂ ਕੀ ਕਹਿੰਦੇ ਬੌਂਡ ਦੇ ਪੈਸੇ ਕੀ ਕਹਿੰਦੇ ਜਮ੍ਹਾਂ ਕਰਾਉਣਗੇ। ਤੇ ਜਿਹੜੇ ਸਿਵਲ ਸਰਜਨ ਡਾਕਟਰ ਜਸਵੀਰ ਔਲਖ ਹੈ, ਉਹਨਾਂ ਦਾ ਜਿਹੜਾ ਉਤਾਰਾ ਆਇਆ ਸੀ, ਉਹਦੇ ਵਿੱਚ ਉਹਨਾਂ ਨੇ ਕਲੀਅਰਲੀ ਮੈਂਸ਼ਨ ਕੀਤਾ ਹੋਇਆ ਕਿ ਵੀ ਇਹ ਬੰਦਾ ਕੀ ਕਹਿੰਦੇ ਜਿਹੜਾ ਇਹ ਡਾਕਟਰ ਕੀ ਕਹਿੰਦੇ ਜੁਆਇਨ ਨਹੀਂ ਕਰ ਰਿਹਾ ਹੈਗਾ ਆਪਣੀ ਕੀ ਕਹਿੰਦੇ ਡਿਊਟੀ, ਤੇ ਜਿਹੜੇ ਇਹਦੇ ਬਣਦੇ ਕੀ ਕਹਿੰਦੇ ਬੌਂਡਡ ਮਨੀ ਦੇ ਕੀ ਕਹਿੰਦੇ ਪੈਸੇ ਹੈ, ਇਹਨੂੰ ਕੀ ਕਹਿੰਦੇ ਜਮ੍ਹਾਂ ਕਰਾਉਣੇ ਪੈਣਗੇ ਜਾਂ ਡਿਊਟੀ ਜੁਆਇਨ ਕਰਨੀ ਪਏਗੀ।
ਸਰ, ਇਨਕੇ ਜਿੱਦਾਂ ਜੁਆਇਨ ਜਿਹੜਾ ਐਕਸੈਪਟ ਨਹੀਂ ਹੋਇਆ ਕੋਈ ਵੀ ਡਾਕਟਰ ਦਾ, ਉਹ ਪ੍ਰਾਈਵੇਟ ਪ੍ਰੈਕਟਿਸ ਜਾਂ ਕੋਈ ਹਸਪੀਟਲ ਖੋਲ੍ਹ ਸਕਦਾ ਰੂਲ ਦੇ ਮੁਤਾਬਕ?
ਨਹੀਂ, ਰੂਲ ਦੇ ਹਿਸਾਬ ਸੇ ਜਿੰਨੀ ਦੇਰ ਤੱਕ ਤੁਹਾਡਾ ਅਸਤੀਫਾ ਪ੍ਰਵਾਨ ਨਹੀਂ ਹੁੰਦਾ, ਉਨੀ ਦੇਰ ਤੱਕ ਕੀ ਕਹਿੰਦੇ ਕੋਈ ਵੀ ਡਾਕਟਰ ਪ੍ਰੈਕਟਿਸ ਨਹੀਂ ਕਰ ਸਕਦਾ।
ਡਾਕਟਰ ਅੰਕਿਤ ਅਗਰਵਾਲ ਨਾਮ ਦੇ ਡਾਕਟਰ ਸੀਗੇ। ਇਹ 2023 ਤੋਂ ਗੈਰ ਹਾਜ਼ਰ ਚੱਲਦੇ ਨੇ, ਜਦਕਿ ਇਹਨਾਂ ਨੇ ਸਰਕਾਰ ਨਾਲ ਇੱਕ ਬਾਉਂਡ ਸਾਈਨ ਕੀਤਾ ਸੀ 50 ਲੱਖ ਰੁਪਏ ਦਾ, ਤੇ ਔਰ ਇਹ ਉਸ ਮੁਤਾਬਿਕ ਇਹ ਨੌਕਰੀ ਛੱਡ ਕੇ ਨਹੀਂ ਜਾ ਸਕਦੇ ਸੀ। ਤੇ ਇਹਨਾਂ ਨੇ ਕੋਈ ਨੋਟਿਸ ਨਹੀਂ ਦਿੱਤਾ ਹੈਗਾ, ਨਾ ਹੀ ਕੋਈ ਇੰਟੀਮੇਸ਼ਨ ਦਿੱਤੀ ਹੈ, ਤੇ ਉਹ ਤੋਂ ਬਾਅਦ ਇਹ ਗੈਰ ਹਾਜ਼ਰ ਚੱਲਦੇ ਜਾ ਰਹੇ ਨੇ। ਤੇ ਇਹਨਾਂ ਦੀ ਇਹ ਗੈਰ ਹਾਜ਼ਰੀ ਜਿਹੜੀ ਇਹ ਖੰਨੇ ਦੇ ਸਿਵਲ ਹਸਪਤਾਲ ਦੀਆਂ ਜਿਹੜੀਆਂ ਸਿਹਤ ਸੇਵਾਵਾਂ ਨੇ, ਉਹਨੂੰ ਬਹੁਤ ਪ੍ਰਭਾਵਿਤ ਕਰ ਰਹੀ ਹੈ। ENT ਦੇ ਜਿੰਨੇ ਵੀ ਮਰੀਜ਼ ਨੇ, ਉਹ ਧੱਕੇ ਖਾ ਰਹੇ ਨੇ। ਤੇ ਮੈਂ ਸਰਕਾਰ ਨੂੰ ਇਹ ਮੰਗ ਕਰਦਾ ਕਿ ਜਿਸ ਕੰਟਰੈਕਟ ਦੇ ਤਹਿਤ, ਜਿਹੜੇ ਬਾਉਂਡ ਦੇ ਤਹਿਤ ਇਹਨਾਂ ਨੂੰ ਨੌਕਰੀ ਵਿੱਚ ਲਿੱਤਾ ਗਿਆ ਸੀ, ਜੋ ਇਹਨਾਂ ਨੇ ਆਪਣੀ ਮਰਜ਼ੀ ਨਾਲ 50 ਲੱਖ ਰੁਪਏ ਦਾ ਸਾਈਨ ਕੀਤਾ ਸੀ, ਜਿਹਦਾ ਜ਼ਿਕਰ ਪਿੱਛੇ ਸਰਦਾਰ ਬਲਬੀਰ ਸਿੰਘ ਹੈਲਥ ਮਿਨਿਸਟਰ ਨੇ, ਡਾਕਟਰ ਬਲਬੀਰ ਸਿੰਘ, ਉਹਨਾਂ ਨੇ ਵੀ ਆਪਣੀ ਫੇਰੀ 'ਚ ਖੰਨਾ ਦੇ ਵਿੱਚ ਕੀਤਾ ਸੀਗਾ, ਉਹਨੂੰ ਲਾਗੂ ਕੀਤਾ ਜਾਵੇ। ਜਾਂ ਤਾਂ ਡਾਕਟਰ ਅੰਕਿਤ ਅਗਰਵਾਲ ਨੇ ਉਹ ਆ ਕੇ ਆਪਣੀ ਡਿਊਟੀ ਜੁਆਇਨ ਕਰਨ ਤੇ ਜਾਂ ਉਹ 50 ਲੱਖ ਰੁਪਈਆ ਸਰਕਾਰ ਨੂੰ ਦੇਣ। ਇਹ 50 ਲੱਖ ਦੇ ਨਾਲ ਨਾਲ ਜਿਹੜਾ ਉਹ 23/9/2023 ਤੋਂ ਗੈਰ ਹਾਜ਼ਰ ਚੱਲਦੇ ਆ ਰਹੇ ਨੇ, ਉਹ ਜਿਹੜੀ ਸੈਲਰੀ ਹੈ, ਜਿੰਨੀ ਸੈਲਰੀ ਇਹਨਾਂ ਦੀ ਬਣਦੀ ਹੈ, ਉਹ ਵੀ ਰਿਕਵਰ ਕੀਤੀ ਜਾਵੇ।
ਦੇਖੋ, ਇਹ ਤਾਂ ਮੈਂ ਕਰ ਦਿੱਤਾ ਵੀ ਜਾਂ ਤਾਂ ਬੌਂਡ ਦੇ ਪੈਸੇ ਦੇਗਾ ਜੀ ਜਾਂ ਆਪਣੀ ਸਰਵਿਸ ਪੇਸ਼ ਕਰੇਗਾ।
ਠੀਕ ਹੈ, thank you.
ਅੱਛਾ, ਉਹਦੇ ਚ ਮੈਂ ਇੱਕ ਚੀਜ਼ ਹੋਰ ਕਰ ਰਿਹਾ। ਪਹਿਲਾਂ ਕੀ ਹੁੰਦਾ ਸੀ, ਛੱਡ ਕੇ ਚਲੇ ਜਾਂਦੇ ਸੀਗੇ, ਤੁਸੀਂ ਚਿੱਠੀਆਂ ਪਾਈ ਜਾਓ, ਕੁਛ ਨਹੀਂ ਹੁੰਦਾ। ਮੈਂ ਕਿਹਾ ਜੀ, ਜਿਹੜਾ ਬੰਦਾ ਤੁਹਾਡਾ ਮਤਲਬ ਕੋਈ ਵੀ ਜੇ ਬਾਲ ਪ੍ਰੈਕਟਿਸ ਕਰਦਾ, ਮੈਨੂੰ ਤੁਸੀਂ ਨਾ ਉਹਦੇ ਚ ਇਹ ਖਬਰ ਦਾ ਇਸ਼ੂ ਨਹੀਂ ਹੁੰਦਾ, ਤੁਸੀਂ ਮੈਨੂੰ ਦਿਓ ਇਨਫੋਰਮੇਸ਼ਨ। ਮੇਰੇ ਕੋਲ ਲੁਧਿਆਣੇ ਤੋਂ ਇਨਫੋਰਮੇਸ਼ਨ ਆਈ ਹੈ, ਠੀਕ ਹੈ ਜੀ। ਬੜੀ ਰਿਸਪੈਕਟੇਬਲ ਫੈਮਿਲੀ ਸੀ, SMO ਬਣਨਾ ਸੀ, ਸਾਰਾ ਕੁਝ ਮਿਲਦਾ, ਤੁਸੀਂ ਹਸਪਤਾਲ 'ਚ ਬੈਠ ਕੇ ਪੈਸੇ ਲੈ ਕੇ ਸਸਪੈਂਡ ਕਰ, ਠੀਕ। ਤੇ ਮੇਰੇ ਵੱਲੋਂ ਕੋਈ ਲੀਨੀਅੰਸੀ ਨਹੀਂ ਹੈ ਜੀ। ਅਸੀਂ ਬਿਲਕੁਲ, ਜਿਹੜੀ ਸਾਡੀ ਸਰਕਾਰ ਹੈ, zero tolerance ਹੈ for any kind of corruption, any negligence of duty.
Khanna ਦੇ SMO doctor Maninder Singh Bhasin ਨੇ ਕਿਹਾ ਕਿ ENT doctor ਅੰਕਿਤ ਅਗਰਵਾਲ ਦਾ ਅਸਤੀਫਾ ਸਵੀਕਾਰ ਨਹੀਂ ਕੀਤਾ ਗਿਆ ਹੈ। ਉਹ 9 ਸਤੰਬਰ 2023 ਤੋਂ ਗੈਰ ਹਾਜ਼ਰ ਹੈ।
ਇਸ ਸੰਬੰਧ ਵਿੱਚ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਹੋਇਆ ਕਿ ਅੰਕਿਤ ਅਗਰਵਾਲ ਨੂੰ ਕਈ ਵਾਰ ਚਿੱਠੀਆਂ ਭੇਜੀਆਂ ਗਈਆਂ ਨੇ। ਇਸ ਮਾਮਲੇ ਦੇ ਵਿੱਚ 12 ਜਨਵਰੀ 2024 ਨੂੰ ਸਿਵਲ ਸਰਜਨ ਡਾਕਟਰ ਜਸਬੀਰ ਸਿੰਘ ਔਲਖ ਨੇ ਸਿਹਤ ਵਿਭਾਗ ਦੇ ਡਾਇਰੈਕਟਰ ਨੂੰ ਇੱਕ ਪੱਤਰ ਲਿਖ ਕੇ ਡਾਕਟਰ ਅੰਕਿਤ ਅਗਰਵਾਲ ਵਿਰੁੱਧ ਕਾਨੂੰਨੀ ਕਾਰਵਾਈ ਲਈ ਪ੍ਰਵਾਨਗੀ ਮੰਗੀ। ਸਿਵਲ ਸਰਜਨ ਨੇ ਵੀ ਪੱਤਰ ਵਿੱਚ ਡਾਕਟਰ ਅੰਕਿਤ ਦੀ ਰਜਿਸਟ੍ਰੇਸ਼ਨ ਰੱਦ ਕਰਨ ਦੀ ਮੰਗ ਕੀਤੀ ਗਈ ਹੈ। ਉਸ ਤੋਂ ਬਾਅਦ ਵੀ ਕੋਈ ਜਵਾਬ ਨਹੀਂ ਆਇਆ। ਹੁਣ ਸਿਹਤ ਮੰਤਰੀ ਦੇ ਹੁਕਮਾਂ ਦੀ ਪਾਲਣਾ ਕੀਤੀ ਜਾ ਰਹੀ ਹੈ। ਅਸੀਂ ਅਧਿਕਾਰੀਆਂ ਦੇ ਨਿਰਦੇਸ਼ਾਂ ਅਨੁਸਾਰ ਕਾਰਵਾਈ ਕਰਾਂਗੇ। ਖੰਨਾ ਤੋਂ ਵਿਪਨ ਭਾਰਦਵਾਜ, jagbani ਟੀਵੀ।